ਸੰਗਤ ਜੀ ਸੇਵਾ ਕਰ ਰਹੇ ਆ ਜੀ। ਧਵਾਈ ਸਟਾਰਟ ਹੋ ਜਾਂਦੀ ਹਰ ਰੋਜ਼ ਤੇ ਸਾਰੀ ਸੰਗਤਾਂ ਵੀ ਸੇਵਾ ਕਰਨ ਦੀ, ਧਵਾਈ ਦੀ ਸੇਵਾ ਚੱਲਣ ਡਈ ਹੈ ਜੀ। ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਜਾ ਰਹੇ ਹਾਂ ਜੀ ਅੱਜ ਸ਼ਹਿਰ ਅੰਮ੍ਰਿਤਸਰ ਤੇ ਤੁਹਾਨੂੰ ਅੱਜ ਵਿਖਾਉਂਦੇ ਅੱਜ ਮਾਘੀ ਦਾ ਦਿਹਾੜਾ। ਗੁੱਡੀ ਉੱਡਣ ਦੀ ਅੱਜ, ਕੱਲ੍ਹ ਨਹੀਂ ਸਗੋਂ ਇੰਨੀਆਂ ਗੁੱਡੀਆਂ ਉੱਡੀਆਂ, ਅੱਜ ਬਹੁਤ ਜ਼ਿਆਦਾ ਗੁੱਡੀ ਉੱਡਣ ਦੀ ਆ। ਆਹ ਮਤਲਬ ਕਿ ਹੋਰ ਪਿੱਛੇ ਵੀ ਕਾਫੀ ਗੁੱਡੀਆਂ ਉੱਡਣ ਡੀਆਂ, ਯਾਨੀ ਕਿ ਤੇ ਅੱਜ ਬੜੀ ਵੱਡੀ ਦੀਆਂ, ਕਿਉਂਕਿ ਕਈਆਂ ਗੁੱਡੀਆਂ ਲੁੱਟੀਆਂ ਲੱਟੀਆਂ ਵੀ ਸੀ ਨਾ, ਤੇ ਉਹ ਵੀ ਅੱਜ ਸੰਗਤ ਚੜਾਊਗੀ ਗੁੱਡੀਆਂ ਲੁੱਟੀਆਂ ਵੀ। ਤੇ ਬਸ ਅਸੀਂ ਤੁਰਨ ਲੱਗੇ ਆ। ਉਧਰੋਂ ਵਾਈਫਾਈ ਕਨੈਕਸ਼ਨ ਵਾਲੇ ਵੀਰ ਦਾ ਫੋਨ ਆ ਗਿਆ, ਮੈਂ ਬਸ ਨਿਕਲਣ ਹੀ ਲੱਗਾ ਸੀ ਤੇ ਕਹਿੰਦੇ ਸੀ ਵੀਰ ਜੀ ਦਸ ਮਿੰਟ 'ਚ ਆ ਗਏ ਤੇ ਮਤਲਬ ਕਿ ਆਉਣ ਹੀ ਵਾਲੇ ਆ। ਉਹ ਵਾਈਫਾਈ ਕਨੈਕਸ਼ਨ ਮੈਂ ਕਿਹਾ ਚੱਲ ਲਵਾ ਲਈਏ ਵੀ ਥੋੜ੍ਹੀ ਜ਼ਰੂਰਤ ਬੜੀ ਪੈਂਦੀ ਆ, ਜਿੱਦਾਂ ਆਪਾਂ ਵੀਡੀਓ ਅਪਲੋਡ ਕਰਨੀਆਂ ਹੁੰਦੀਆਂ, ਥੋੜ੍ਹੀ ਸਪੀਡ ਸਲੋ ਆ ਤੇ ਫਿਰ ਮਤਲਬ ਕਿ ਉਹਦਾ ਕਰਕੇ। ਹਾਂਜੀ ਦੋਸਤੋ, ਅਸੀਂ ਅੱਜ ਹੁਣ ਜਾ ਰਹੇ ਹਾਂ ਜੀ ਅੰਮ੍ਰਿਤਸਰ ਤੇ ਸਾਰੇ ਦੱਸੋਗੇ ਮਾਘੀ ਫਿਰ ਉਹ ਸੌਰੀ ਲੋਹੜੀ ਫਿਰ ਕਿਵੇਂ ਦੀ ਰਹੀ ਸਾਰਿਆਂ ਦੀ? ਫਿਰ ਕੀ ਮਤਲਬ ਕਿ ਗੁੱਡੇ ਗੱਡੇ ਡਾਏ ਪੂਰੇ, ਜਾਂ ਮਤਲਬ ਕਿ ਲੋਹੜੀਆਂ ਮੰਗੀਆਂ, ਕਿੰਨੇ ਕਿੰਨੇ ਮੰਗੀਆਂ ਘਰ ਘਰ ਜਾ ਕੇ, ਜਾਂ ਫਿਰ ਤੁਸੀਂ ਦੱਸ ਸਕਦੇ ਜੇ ਵੀ ਕਿਵੇਂ ਦੀ, ਤੇ ਡੋਰ ਡਾਰ ਫਿਰਨ ਤੋਂ ਬਚਾ ਹੀ ਰਿਹਾ ਸਾਰਿਆਂ ਦਾ। ਹਾਂਜੀ ਦੋਸਤੋ, ਅਸੀਂ ਆਏ ਹਾਂ ਰੋਸ਼ਨ ਸਿੰਘ ਜੀ ਦੇ ਘਰ ਕੋਟਲੇ ਦੀ ਧਰਤੀ ਤੇ ਇਹ ਵੀ ਰੈਡੀ ਹੋ ਚੁੱਕੇ ਆ ਤੇ ਬਸ ਅਸੀਂ ਸਾਡੀਆਂ ਤਿਆਰੀਆਂ, ਬਸ ਤਿਆਰੀ ਆ ਸਾਡੀ। ਆ ਉੱਥੇ ਸ਼ਿਕਾਰੀ ਆ ਤੇ ਸ਼ਿਕਾਰੀ ਪਿੱਟ ਬਾਲ ਆ ਤੇ ਅੱਜ ਤੁਹਾਨੂੰ ਵਿਖਾਈ ਦਿੰਦੇ, ਪਰ ਸਾਰਾ ਕਵਰ ਕੀਤਾ, ਕਵਰ ਕੀਤਾ ਸਾਰਾ ਨਾ।
ਖੋਲੀਏ?
ਨਹੀਂ ਨਹੀਂ ਨਹੀਂ। ਤੇ ਚਲੋ ਜੀ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਬਸ ਤਿਆਰੀਆਂ ਸਾਡੀਆਂ ਤੇ ਜਾਣ ਲੱਗੇ ਹਾਂ ਅਸੀਂ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਦਰਬਾਰ ਸਾਹਿਬ। ਸਾਡੇ ਪਿੱਛੇ ਤੁਸੀਂ ਦੇਖ ਰਹੇ ਹੋ ਰੰਗ ਪੰਜਾਬ, ਇਹ ਰੈਸਟੋਰੈਂਟ ਹੈ ਜੀ, ਬਹੁਤ ਫੇਮਸ ਰੈਸਟੋਰੈਂਟ ਆ। ਤੇ ਅਸੀਂ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਇੱਥੇ ਖਲੋਤੇ ਹਾਂ, ਨਾਲੇ ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਹਾਂ ਤੇ ਗੱਲਬਾਤ ਨਾਲੇ ਕਰ ਲੈਂਦੇ ਹਾਂ। ਇਹ ਦਰਬਾਰ ਸਾਹਿਬ ਦੇ ਇਰਦ ਗਿਰਦ ਦੀ ਲੋਕੇਸ਼ਨ ਇਹ ਬਹੁਤ ਮਤਲਬ ਕਿ ਲੋਕੇਸ਼ਨ ਸੁੰਦਰ ਲੱਗਦੀ ਆ, ਬਹੁਤ ਸੋਹਣੀ, ਜਿੱਦਾਂ ਕੋਈ ਯੂਰਪ ਦੀ ਫੀਲਿੰਗ ਇੱਥੇ ਆਉਂਦੀ ਹੈ, ਕਿਤੇ ਮਹਿਸੂਸ ਕਰਿਓ ਜਿੱਦਾਂ ਯੂਰਪ ਦੇ ਵੀ ਕਿਸੇ ਕੰਟਰੀ 'ਚ ਫਿਰਦੇ ਨਾ ਆਪਾਂ, ਇੱਦਾਂ ਮਹਿਸੂਸ ਹੁੰਦਾ ਹੈ। ਹਾਂਜੀ ਦੋਸਤੋ, ਆਪਾਂ ਸ਼੍ਰੀ ਦਰਬਾਰ ਸਾਹਿਬ ਪਹੁੰਚ ਚੁੱਕੇ ਹਾਂ ਅਤੇ ਅੱਜ ਕਾਫੀ ਸੰਗਤ ਹੈ, ਵੱਡੀ ਤਾਦਾਦ 'ਚ ਸੰਗਤ ਵੇਖਣ ਨੂੰ ਮਿਲਦੀ ਹੈ, ਕਿਉਂਕਿ ਇੱਥੋਂ ਪਤਾ ਲੱਗ ਜਾਂਦਾ ਜੋੜੇ ਘਰ 'ਚ ਵੀ ਚੰਗੀ ਸੰਗਤ ਹੈ ਤੇ ਚਾਰ ਚੁਫੇਰੇ ਇਰਦ ਗਿਰਦ ਵੀ ਵਾਹਵਾ ਸੰਗਤ ਤੁਰੀ ਫਿਰਦੀ ਹੈ, ਕਿਉਂਕਿ ਇੱਥੋਂ ਹੀ ਪਤਾ ਲੱਗ ਜਾਂਦਾ, ਅੰਦਰ ਜਾਣ ਤੋਂ ਪਹਿਲਾਂ ਹੀ ਅੰਦਾਜ਼ਾ ਹੋ ਜਾਂਦਾ ਵੀ ਅੱਜ, ਕਿਉਂਕਿ ਅੱਜ ਮਾਘੀ ਆ ਤੇ ਸੰਗਰਾਂਦ ਆ ਤੇ ਉਹਦਾ ਕਰਕੇ ਮਤਲਬ ਕਿ ਸੰਗਤ ਨਤਮਸਤਕ ਹੁੰਦੀ ਹੈ ਆ ਕੇ।
ਹਾਂਜੀ ਸੰਗਤ ਜੀ, ਅਸੀਂ ਦਰਬਾਰ ਸਾਹਿਬ ਪਹੁੰਚ ਚੁੱਕੇ ਹਾਂ ਅਤੇ ਅੱਜ ਕਾਫੀ ਸੰਗਤ ਹੈ ਦਰਬਾਰ ਸਾਹਿਬ। ਮਾਘੀ ਦਾ ਦਿਹਾੜਾ ਤੇ ਉਧਰੋਂ ਸੰਗਤ ਨੂੰ ਛੁੱਟੀ ਵੀ ਆ, ਸੰਗਰਾਂਦ ਸੰਗਤ ਅੱਜ ਐਵੇਂ ਕਾਫੀ ਸੰਗਤ ਹੈ। ਸੰਗਤ ਜੀ ਸੇਵਾ ਕਰ ਰਹੇ ਆ ਜੀ, ਧਵਾਈ ਸਟਾਰਟ ਹੋ ਜਾਂਦੀ ਹਰ ਰੋਜ਼ ਤੇ ਸਾਰੀ ਸੰਗਤਾਂ ਵੀ ਸੇਵਾ ਕਰਨ ਦੀ, ਧਵਾਈ ਦੀ ਸੇਵਾ ਚੱਲਣ ਡਈ ਹੈ ਜੀ। ਜੀ ਸੰਗਤ ਜੀ, ਹਰ ਰੋਜ਼ ਤਿੰਨ ਵਜੇ ਧਵਾਈ ਦੀ ਸੇਵਾ ਹੁੰਦੀ ਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ। ਮਹਾਰਾਜ ਨੇ ਸੇਵਾ ਦਾ ਮੌਕਾ ਦਿੱਤਾ ਅੱਜ ਤੇ ਇਹ ਆ ਮਹਾਰਾਜ ਨੇ ਅੱਜ ਕਰਨ ਦਾ ਸੇਵਾ ਜੀ। ਕਰੈਕਟ ਉਸ ਟਾਈਮ ਤੇ ਪਹੁੰਚੇ ਹਾਂ ਤੇ ਕਰਮਾਂ 'ਚ ਸੇਵਾ ਗਈ। ਸਾਹਮਣੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਸੇਵਾ ਚੱਲ ਰਹੀ ਹੈ ਜੀ। ਇਹ ਸਥਾਨ ਪਰਕਰਮਾ ਦੇ ਵਿੱਚ ਮੌਜੂਦ ਹੈ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸੀਸ ਇੱਥੇ। ਹਾਂਜੀ ਸੰਗਤ ਜੀ, ਧਵਾਈ ਦੀ ਸੇਵਾ ਸਮਾਪਤ ਹੋ ਗਈ ਹੈ ਜੀ, ਧਵਾਈ ਹੋ ਗਈ ਆ ਸਾਰੇ ਮਾਰ ਕੇ ਬਾਅਦ ਵਿੱਚ ਵੇਖੋ ਟਾਟ ਵੀ ਵਿਛਾ ਦਿੱਤੇ ਜਾਂਦੇ ਆ। ਤੇ ਅੱਜ ਬਹੁਤ ਸੰਗਤ ਹੈ ਜੀ, ਮਾਘੀ ਦਾ ਕਰਕੇ ਨਾ, ਸੰਗਰਾਂਦ ਦਾ ਕਰਕੇ। ਵੈਸੇ ਵੀ ਹਰ ਰੋਜ਼ ਬਹੁਤ ਸੰਗਤ ਰਹਿੰਦੀ ਆ ਤੇ ਇੰਨੀ ਮਹਾਰਾਜ ਦੀ ਕਿਰਪਾ। ਹਾਂਜੀ, ਬੁੰਗਾ ਰਾਮਗੜੀਆ ਉਦੋਂ ਵੀ ਇੱਕ ਦਿਨ ਤੁਹਾਨੂੰ ਦਰਸ਼ਨ ਕਰਾਏ ਸੀ, ਅੱਜ ਵੀ ਦਰਸ਼ਨ ਕਰਦੇ ਆ। ਕਰੋ ਦਰਸ਼ਨ ਬੁੰਗਾ ਰਾਮਗੜ੍ਹੀ, ਜੱਸਾ ਸਿੰਘ ਰਾਮਗੜ੍ਹੀਆ। ਇਹ ਬੁੰਗਾ ਤਿਆਰ ਹੋ ਰਿਹਾ ਜੀ, ਇਹ ਰਿਪੇਅਰ ਚੱਲ ਰਹੀ ਆ, ਉਹਦਾ ਕਰਕੇ ਨਾ ਥੱਲਿਓਂ ਬੇਸਮੈਂਟ ਸਾਰੀ ਬੰਦ ਕੀਤੀ ਗਈ ਆ। ਇੱਕ ਵਾਰੀ ਅਸੀਂ ਆਏ ਸੀ ਤੇ ਮਤਲਬ ਕਿ ਥੱਲੇ ਕੂਲਿੰਗ ਇੰਨੀ ਕੁਦਰਤੀ ਕੂਲਿੰਗ ਹੈ, ਕੋਈ ਏਸੀ ਨਹੀਂ, ਏਸੀ ਨੂੰ ਵੀ ਪਰੇ ਕਰਦੀ, ਇੰਨੀ ਜ਼ਿਆਦਾ ਕੂਲਿੰਗ ਸੀ ਵੀ ਥੱਲੇ ਇੰਨੀ ਐ ਠੰਡੀ ਬੇਸਮੈਂਟ ਠੰਡਾ। ਤੇ ਇਹ ਬੁੰਗੇ ਆ ਜੀ ਤੇ ਸਾਰਾ ਇਹ ਕਿਲ੍ਹਾ ਤਿਆਰ ਹੋ ਰਿਹਾ ਜੀ ਅਜੇ। ਤੇ ਆ ਵੀ ਪੁਰਾਤਨ ਸਮੇਂ ਦਾ ਖੂਹ ਆ। ਉਦੋਂ ਵੀ ਮੈਂ ਤੁਹਾਨੂੰ ਦੱਸਿਆ ਸੀ ਕਿ ਇਹਦੇ ਤੇ ਆਪਾਂ ਸਪੈਸ਼ਲ ਵੀਡੀਓ ਲੈ ਕੇ ਆਵਾਂਗੇ। ਆਹ ਦਰਵਾਜ਼ੇ ਬਹੁਤ ਸੋਹਣੇ ਚੜਾਏ ਗਏ ਆ। ਹਾਂਜੀ, ਤੁਸੀਂ ਦੇਖ ਸਕਦੇ ਇਹ ਪੁਰਾਣੇ ਸਮੇਂ ਦੀ ਸਿੱਲ ਆ ਜੀ। ਇਹ ਜਿਹੜੀ ਸਿੱਲ ਨਾ, ਇਹ ਕਿੱਥੋਂ ਮਤਲਬ ਕਿ ਪੁੱਟ ਕੇ ਲਿਆਂਦੀ ਸੀ, ਇਹ ਵੀ ਤੁਹਾਨੂੰ ਅਸੀਂ ਦੱਸਾਂਗੇ ਸਾਰਾ। ਤੇ ਆਹ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਹੁੰਦਾ ਇੱਥੋਂ। ਹਾਂਜੀ ਸੰਗਤ ਜੀ, ਕਰੋ ਦਰਸ਼ਨ। ਤੇ ਬਹੁਤ ਸੋਹਣਾ ਕਿਲ੍ਹਾ ਲੱਗਦਾ, ਪੁਰਾਤਨ ਸਮੇਂ ਦਾ ਕਿਲ੍ਹਾ ਜਿੱਦਾਂ ਨਾ। ਤੇ ਅਜੇ ਨਾ ਇਹ ਕਿਲ੍ਹਾ ਮੋਡੀਫਾਈ ਕਰਨਗੇ ਅਜੇ ਨਾ, ਜਿੱਦਾਂ ਮਤਲਬ ਕਿ ਸੇਵਾ ਚੱਲਣ ਡਈ ਆ, ਥੱਲੇ ਬੇਸਮੈਂਟ ਦੀ ਸੇਵਾ ਚੱਲਣ ਡਈ ਆ, ਭੋਰਾ ਸਾਹਿਬ ਕਹਿ ਲਓ, ਬੇਸਮੈਂਟ ਕਹਿ ਲਓ, ਇੱਦਾਂ ਹੀ ਥੱਲੇ ਬਣਿਆ ਸਾਰਾ। ਇੱਦਾਂ ਦਾ ਹੀ ਪੁਰਾਤਨ ਨਾ ਇੱਥੇ ਸੰਭਾਲ ਕੇ ਰੱਖਿਆ ਗਿਆ ਗੁਰਦੁਆਰਾ ਚੁਬਾਰਾ ਸਾਹਿਬ ਗੋਇੰਦਵਾਲ ਸਾਹਿਬ। ਆਪਾਂ ਵੀਡੀਓ ਪਾਈਆਂ ਸੀ, ਇੱਕ ਵਾਰੀ ਹੋਰ ਲੈ ਕੇ ਆਵਾਂਗੇ ਵੀਡੀਓ ਤੁਹਾਡੇ ਲਈ। ਆਹ ਲੰਗਰ ਹਾਲ ਆ ਚੁਬਾਰਾ ਸਾਹਿਬ, ਉਹ ਵੀ ਇੱਦਾਂ ਹੀ, ਉੱਥੇ ਵੀ ਬਹੁਤ ਸੋਹਣਾ ਪੁਰਾਤਨ ਸਮੇਂ ਦੇ ਥੱਲੇ ਭੋਰਾ ਸਾਹਿਬ, ਕਿਤੇ ਜਾ ਕੇ ਵੇਖਿਓ। ਗੋਇੰਦਵਾਲ ਸਾਹਿਬ ਜਿਹੜਾ ਗੁਰੂ ਅਮਰਦਾਸ ਜੀ ਦਾ ਸਥਾਨ ਆ ਨਾ, ਉੱਥੋਂ ਕੁਝ ਬਾਉਲੀ ਸਾਹਿਬ ਜਿੱਦਾਂ ਉੱਥੋਂ ਕੁਝ ਹੀ ਦੂਰੀ 'ਤੇ ਆ ਗੁਰਦੁਆਰਾ ਚੁਬਾਰਾ ਸਾਹਿਬ। ਗਲੀਆਂ ਦੇ ਵਿੱਚ ਇੱਕ ਗੁਰਦੁਆਰਾ ਖੂਹ ਸਾਹਿਬ ਆ ਲਾਗੇ ਚੁਬਾਰਾ ਸਾਹਿਬ, ਉੱਥੇ ਵੀ ਥੱਲੇ ਭੋਰਾ ਸਾਹਿਬ ਦੇ ਤੇ ਦਰਸ਼ਨ ਕਰਨ ਹੀ ਵਾਲੇ ਆ ਨਾ। ਮਹਾਰਾਜ ਦਾ ਪ੍ਰਕਾਸ਼ ਨਹੀਂ ਆ ਉੱਥੇ, ਉੱਥੇ ਪੁਰਾਤਨ ਸਮੇਂ ਦਾ ਜਿੱਦਾਂ ਚੁੱਲ੍ਹਾ ਚੌਂਕਾ ਸਾਰਾ, ਮਤਲਬ ਕਿ ਇਹ ਚੱਕੀ ਪੁਰਾਣੀ, ਜਿੱਦਾਂ ਮਤਲਬ ਕਿ ਮਹਾਰਾਜ ਜੀ ਦੇ ਟਾਈਮ ਦੀਆਂ ਨਿਸ਼ਾਨੀਆਂ ਸਾਰੀਆਂ, ਅਤੇ ਇਹ ਨਾਨਕਸ਼ਾਹੀ ਇੱਟ ਨਾਲ ਤਿਆਰ ਹੋਇਆ, ਬਹੁਤ ਸੋਹਣਾ ਲੱਗਦਾ। ਉਹ ਤੁਹਾਨੂੰ ਕਿਤੇ ਵਿਖਾਵਾਂਗੇ ਉਹ ਵੀ। ਹਾਂਜੀ ਪਿਆਰਿਓ, ਅਸੀਂ ਦਰਸ਼ਨ ਕਰ ਲਏ ਆ ਜੀ ਅਤੇ ਹੁਣ ਅਸੀਂ ਵਾਪਸ ਚਾਲੇ ਪਾਉਣ ਲੱਗੇ ਹਾਂ ਅਤੇ ਨਗਰ ਆਪਣੇ ਹੁਣ ਬੋਪਾਰਾਏ ਦੀ ਧਰਤੀ 'ਤੇ ਵਾਪਸ ਜਾ ਰਹੇ ਹਾਂ ਜੀ। ਪਹਿਲੋਂ ਰੋਸ਼ਨ ਸਿੰਘ ਨੂੰ ਕੋਟਲੇ ਦੀ ਧਰਤੀ 'ਤੇ ਛੱਡਾਂਗੇ, ਫਿਰ ਆਪ ਆਪਣੇ ਪਿੰਡ ਵਾਪਸ ਜਾਵਾਂਗੇ ਹੁਣ ਅਤੇ ਫਿਰ ਕੋਈ ਗੱਲਬਾਤ ਕਰਦੇ ਹਾਂ ਜੀ। ਹਾਂਜੀ ਦੋਸਤੋ, ਅਸੀਂ ਇੱਥੇ ਹਰਤੇਜ ਹੋਸਪਿਟਲ ਆਏ ਹਾਂ ਅਤੇ ਸਾਡੇ ਰਿਸ਼ਤੇਦਾਰ ਕੋਈ ਐਡਮਿਟ ਸੀ ਅਤੇ ਉਹਨਾਂ ਦਾ ਪਤਾ ਲੈਣ ਆਏ ਹਾਂ ਜੀ। ਇਹ ਕਚਹਿਰੀ ਦੇ ਲਾਗੇ ਆ ਹਰਤੇਜ ਹੋਸਪਿਟਲ Amritsar, ਅਤੇ ਅਸੀਂ ਆਖਿਆ ਚੱਲ ਪਤਾ ਲੈ ਜਾਂਦੇ ਹਾਂ ਹੈ ਨਾ। ਹਾਂਜੀ, ਉੱਪਰ ਥਰਡ ਫਲੋਰ 'ਤੇ ਰੂਮ ਸੀ ਅਤੇ ਅਸੀਂ ਆਏ ਹਾਂ, ਉਹ ਥੋੜ੍ਹਾ ਜਿਹਾ ਟ੍ਰੀਟਮੈਂਟ ਚੱਲਣ ਦਿਆ ਉਹਨਾਂ ਦਾ ਅਤੇ ਇਸ ਕਰਕੇ ਬੂਹਾ ਅਜੇ ਕਲੋਜ ਆ, ਡੋਰ ਬਾਅਦ 'ਚ ਖੋਲ੍ਹਣਗੇ, ਟ੍ਰੀਟਮੈਂਟ ਸ਼ੁਰੂ ਕਰਕੇ ਖੁੱਲ੍ਹਾ ਮਾਹੌਲ ਜਿਹਾ ਅਤੇ ਫਿਰ ਖੋਲ੍ਹਣਗੇ ਬੂਹਾ ਅਤੇ ਫਿਰ ਜਾਂਦੇ ਅੰਦਰ। ਪਤਾ ਨਹੀਂ ਕਿ ਪੰਜ ਮਿੰਟ 'ਚ ਫਿਰ ਅਸੀਂ ਚਾਲੇ ਪਾ ਦਿੰਦੇ ਹਾਂ ਜੀ। ਅਸੀਂ ਮਾਲਾ ਥਾਣੀ ਆਉਂਦਾ ਲੰਘਣ ਦਾ ਤੇ ਅੱਜ ਪਰ ਗੁੱਡੀ ਬੜੀ ਅੱਜ ਚੜ੍ਹਨ ਦੀ ਆ, ਤੁਹਾਨੂੰ ਪਤਾ ਨਹੀਂ ਦਿਖਣ ਦੀ ਆਉਂਦੇ, ਸਾਨੂੰ ਦਿਖਣ ਦੀ ਹਜੇ ਗੁੱਡੀਆਂ। ਅੱਜ ਬਹੁਤ ਜ਼ਿਆਦਾ ਗੁੱਡੀ ਚੜ੍ਹਨ ਦੀ ਹੈ, ਜੇ ਇਹਨੂੰ ਤੁਰੇ ਜਾਓ ਤੇ ਗੁੱਡੀਆਂ ਹੀ ਗੁੱਡੀਆਂ। ਹਾ ਹਾ, ਵੇਖੋ ਅਜੇ ਝੁੰਡ ਹੀ ਤੁਰਿਆ ਫਿਰਦਾ। ਹਾਂਜੀ, ਮਾਲਾ ਲਾਗੇ ਨਾ ਰਸਤੇ 'ਚ ਪਾਲਕੀ ਸਾਹਿਬ ਕੱਢਿਆ ਜਾ ਰਿਹਾ। ਅਸੀਂ ਇੱਧਰ ਨੂੰ ਸਾਈਡ ਨੂੰ ਹੋਏ ਨਾ ਤੇ ਇੱਧਰ ਦੀ ਅਸੀਂ ਤੁਹਾਨੂੰ ਵਿਖਾਉਂਦੇ ਆ ਪਾਲਕੀ ਸਾਹਿਬ।
ਇਹ ਮਾਲਾਂ ਦੀ ਧਰਤੀ ਦੇ ਪਾਲਕੀ ਸਾਹਿਬ ਕੱਢਿਆ ਜਾ ਰਿਹਾ ਤੇ ਬੜੀ ਸੰਗਤ ਆ, ਵਾਧੂ ਸੰਗਤ ਪਿੱਛੇ। ਮਹਾਰਾਜ ਦੀ ਬਹੁਤ ਮਿਹਰ ਆ ਜੀ। ਆਵੇ ਆ ਮਹਾਰਾਜ ਜੀ ਦਾ ਪ੍ਰਕਾਸ਼ ਇਹਦੇ ਵਿੱਚ ਆ ਜੀ ਤੇ ਪੰਜ ਪਿਆਰੇ ਸਹਿਬਾਨ। ਗੱਤਕਾ ਪਾਰਟੀ, ਗੱਤਕੇ ਵਾਲੇ ਵੀ ਲੱਗੇ ਆ ਸਿੰਘ।